ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਨੱਥੂ ਵਾਲਾ ਗਰਬੀ ਦੇ ਵਿੱਚ। ਨੱਥੂ ਵਾਲਾ ਗਰਬੀ ਤੋਂ ਜਿਹੜੀ ਰੋਡਿਆਂ ਨੂੰ ਸੜਕ ਜਾਂਦੀ ਆ, ਉਸ ਸੜਕ ਵਾਲੇ ਮੋੜ ਦੇ ਉੱਤੇ ਬਾਈ ਦਾ ਘਰ ਆ ਮਿੱਤਰੋ। ਤੇ ਇਹ ਸੜਕ ਜਿਹੜੀ ਸੜਕ ਦੇ ਉੱਤੇ ਘਰ ਆ ਬਾਈ ਦਾ, ਇਹ ਸੜਕ ਲੰਗੇਆਣੇ ਨੂੰ ਜਾਂਦੀ ਆ ਮਿੱਤਰੋ। ਲੰਗੇਆਣੇ ਵਾਲੀ ਸੜਕ ਦੇ ਉੱਤੇ ਬਾਈ ਦਾ ਘਰ ਰਹਿ ਜਾਂਦਾ ਵਾ। ਘਰੇਲੂ ਪਰਿਵਾਰ ਦੇ ਘਰੇ ਆ ਮੈਂ ਮਿੱਤਰੋ। ਝੋਟੀ ਵਿਖਾਉਣੀ ਆ ਤੁਹਾਨੂੰ ਘਰੇਲੂ ਪਰਿਵਾਰ ਦੇ ਘਰੋਂ, ਬਾ ਕਮਾਲ ਚੀਜ਼, ਸਿੰਗਾਂ ਵਾਲੇ ਪੱਖ ਤੋਂ, ਵਜ਼ਨ ਵਾਲੇ ਪੱਖ ਤੋਂ ਤੇ ਲੇਵੇ ਵਾਲੇ ਪੱਖ ਤੋਂ ਕੋਈ ਹੱਥ ਧਰਾਉਣੀ ਕਰਮ ਵਾਲੀ ਦੇ ਵਿੱਚ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਆ ਪਹਿਲਾਂ ਇਹਦੇ ਬਾਰੇ, ਫਿਰ ਅਗਲੀ ਕਾਰਵਾਈ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਜੀ। ਠੀਕ ਆ ਜੀ,
ਸਿਹਤਾਂ ਘਰ ਪਰਿਵਾਰ ਜੀ?
ਵਧੀਆ ਵਧੀਆ, ਠੀਕ ਆ ਜੀ।
ਇੱਕ ਵਾਰੀ ਨਾਮ ਦੱਸ ਦਈਏ ਬਾਈ ਆਪਣਾ।
ਛਿੰਦਾ ਸਿੰਘ,
ਸ਼ਿੰਦਾ ਸਿੰਘ। ਸ਼ਿੰਦਾ ਸਿੰਘ ਬਾਈ, ਫਿਰ ਘਰ ਆਪਣਾ ਹੈਗਾ ਵਾ ਇਹ ਦੂਜਾ ਕੀ ਨਾਮ, ਜਿਹੜੀ ਸੜਕ ਲੰਗੇਆਣੇ ਵਾਲੀ ਆ, ਹੈ
ਲੰਗਿਆਂ ਦੇ ਰਾਹ ਤੇ। ਹਾਂਜੀ,
ਲੰਗੇਆਣੇ ਵਾਲੀ ਸੜਕ ਤੇ ਘਰ ਆਪਣਾ ਹਨਾ ਬਾਈ?
ਕੱਚਾ ਰਾਹ।
ਠੀਕ ਆ ਬਾਈ। ਤੇ ਬਾਈ ਇਹ ਝੋਟੀ ਜਿਹੜੀ ਵੇਚਣੀ ਆਪਾਂ, ਕਿੰਨਵਾਂ ਸੂਆ ਸੂਰੀ ਆ?
ਇਹ ਦੂਜੇ ਸੂਏ ਸੂਣੀ ਆ।
ਦੂਜੇ ਸੂਏ ਸੂਣਾ ਇਹਨੇ।
ਹਾਂ, ਇੱਕ ਸੂਆ ਚੋਈ ਆਪਾਂ ਘਰੇ।
ਕਿੰਨੇ ਦਿਨ ਲੈ ਜੂਗੀ ਬਾਈ?
ਇਹ ਅਜੇ ਦਸ ਦਿਨ ਲਊਗੀ ਹੋਰ।
ਦਸ ਦਿਨ ਹਜੇ ਬਾਕੀ ਆ। ਦੁੱਧ ਪਹਿਲੇ ਸੂਏ ਕਿੰਨਾ ਦੇਗੀ ਸੀ ਬਾਈ?
ਹਾਂਜੀ, ਇਹ ਸਾਢੇ ਪੰਜ ਕਿਲੋ ਦਿੱਤਾ ਸੀ ਇਹਨੇ।
ਡੰਗ ਦਾ ਵੀ ਮੈਂ ਲਾ ਗਿਆਰਾਂ ਬਾਰਾਂ ਕਿਲੋ ਦੁੱਧ ਦੇਗੀ।
ਹਾਂ ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਬਾਈ ਫਿਰ ਇਹਦਾ ਟੀਕਾ ਟੂਕਾ ਭਰਾਇਆ ਕਿ ਸਾਣ ਤੋਂ ਕਰਾਉਸ ਆ ਇਹ?
ਇਹ ਸਾਹਨ ਤੋਂ
ਠੀਕ ਆ। ਲੇਵਾ ਲੂਵਾ ਤਾਂ ਬਾਈ ਬਹੁਤ ਤਿਆਰ ਚਾਰ ਕਰ ਦਿੰਦੀ ਹੋਣੀ ਆ।
ਲੇਵਾ ਪੂਰਾ ਤਿਆਰ ਕਰੂਗੀ।
ਠੀਕ ਆ,
ਰੋਡਿਆਂ ਵਾਲੇ ਭੋਲੇ ਦੇ ਝੋਟੇ ਤੋਂ ਭਰਾਈ ਇਹ।
ਠੀਕ ਆ ਬਾਈ, ਬੱਲੂ ਤੋਂ।
ਹਾਂ,
ਠੀਕ ਆ ਬਾਈ ਫਿਰ ਤਾਂ ਯਾਰ। ਤੇ ਬਾਈ ਫਿਰ ਰੇਟ ਕੀ ਰਹੂਗਾ ਇਹਦਾ?
ਇਹਦਾ ਇੱਕ ਤੀਹ।
ਇੱਕ ਤੀ ਮਾਨਤਾਨ ਇਹਦੇ ਵਿੱਚੋਂ ਬਾਈ ਕੱਢੀ ਬਾ ਤੋਰੀ ਬਾਈ।
ਹਾਂ, ਕਰ ਦਿਆਂਗੇ ਆਪਾਂ ਕੋਈ।
ਲੈ ਵੀ ਮਿੱਤਰੋ ਖੋਲ ਦਿਓ ਮਾੜੀ ਜੀ। ਲੈ ਵੀ ਮਿੱਤਰੋ ਬਾਈ ਨੇ ਰੇਟ ਕੀਤਾ ਸੀ ਜਿਹੜਾ ਇਹਦਾ ਪਹਿਲਾਂ ਡੇਢ ਲੱਖ ਰੁਪਈਆ, ਤੇ ਆਪਾਂ ਬਾਈ ਨੂੰ ਕਿਹਾ ਵੀ ਨਹੀਂ ਵਿਕਣੀ ਬਾਈ, ਜਾਇਜ਼ ਜੀ ਕੀਮਤ ਕਰ ਲਾ। ਤੇ ਹੁਣ ਬਾਈ ਰੇਟ ਕਰਾਇਆ ਮੈਂ ਜਾਇਜ਼। ਹੁਣ ਬੜਾ ਚੱਕਰਾਂ ਦੇ ਤੁਸੀਂ ਵੀ ਨਾ ਪਾਇਆ ਜੇ, ਕਿਉਂਕਿ ਜਦੋਂ ਗੱਲਬਾਤ ਤੇ ਰੇਟ ਸਹੀ ਕੀਤਾ ਹੋਵੇ ਨਾ ਚੀਜ਼ ਦਾ, ਤੇ ਫਿਰ ਮਿੱਤਰੋ ਬਾਈ ਟਿਕਾਣੇ ਤੀਰ ਲੱਗ ਜਾਂਦਾ ਵਾ। ਤੇ ਹੁਣ ਇਹ ਤੀਰ ਟਿਕਾਣੇ ਮੈਂ ਲਾਤਾ ਵਾ, ਤੁਸੀਂ ਅੱਗੇ ਲਾਉਣਾ ਵਾ। ਪਲੀ ਪੁਲੀ ਝੋਟੀ, ਵਜਨ ਵੱਲੋਂ, ਪਿੱਠ ਪੂੜੇ ਵੱਲੋਂ, ਖੜਨੀ ਵੱਲੋਂ, ਸਿੰਗਾਂ ਵੱਲੋਂ, ਹਰ ਇੱਕ ਪੱਖ ਤੋਂ ਕਰਮਾਂ ਵਾਲੀ ਹੱਥ ਨਹੀਂ ਤਰਾਉਂਦੀ ਇੱਕ ਰੁਪਈਏ ਦਾ ਵੀ ਮਿੱਤਰੋ। ਸਿੰਗਾਂ ਤੋਂ ਲੈ ਕੇ ਸਭ ਅੰਗਾ ਜਿਹੜੇ ਕਰਮਾਂ ਵਾਲੀ ਨੂੰ ਪ੍ਰਮਾਤਮਾ ਨੇ ਸੋਨੇ ਦੀ ਕੀਮਤ ਵਾਲੇ ਲਾਏ ਹੋਏ ਆ। ਵੀ ਸਿੰਗ ਵੀ ਗੋਲ ਆ, ਲੇਵਾ ਵੀ ਬਣਾਵਟ ਦੇ ਵਿੱਚ ਚੰਗਾ ਵਾ, ਅਗਲੇ ਬਾਹੂ ਤੋਂ ਪਿੱਛਾ ਹੌਲਾ ਤੇ ਅੱਗਾ ਭਾਰਾ, ਮਤਲਬ ਸੌਰੀ ਅੱਗਾ ਹੌਲਾ ਤੇ ਪਿੱਛਾ ਭਾਰਾ। ਮੈਂ ਕਹਿੰਦੇ ਹੁੰਦੇ ਨਾ ਸਿਆਣੇ ਵੀ ਭਾਰੇ ਦੀ ਪਿੱਛੇ ਦੀ ਮੈਂ ਦੁੱਧ ਦਿੰਦੀ ਆ, ਤੇ ਉਹ ਇਹਦੇ ਵਿੱਚ ਕਰਮ ਵਾਲੀ ਦੇ ਕੁਆਲਿਟੀ ਐਤਕੀ ਬਾਈ ਬੜਾ ਨਹੀਂ, ਇੱਥੇ ਹੀ ਬਣਦੇ ਬਸ ਜੀ। ਤੇਰਾਂ ਚੌਦਾਂ ਕਿਲੋ ਦੁੱਧ ਟੌਰਾਂ ਨਾਲ ਭਾਂਡੇ ਦੇ ਵਿੱਚ ਪਾਊਗੀ। ਫਿਰ ਜੈਲੀ ਬਹੁਤ ਆ, ਮੈਂ ਇਹ ਨਹੀਂ ਹੈਗਾ ਵੀ ਕਰਮ ਵਾਲੀ ਡਰੱਕ ਵਾਲਾ, ਭਲੀ ਮਾਨਸ ਚੰਗੀ ਆ। ਮੈਂ ਮਿੱਤਰੋ ਇੱਕ ਲੱਖ ਤੀਹ ਹਜ਼ਾਰ ਰੁਪਈਆ ਰੇਟ ਆ, ਮਾਨਤਾਨ ਹੋ ਜਾਊਗਾ। ਨੰਬਰ ਦਿਓ ਬਾਈ ਆਪਣਾ, ਨੰਬਰ ਦੇ ਦਈਏ ਅੰਕਲ ਜੀ ਆਪਣਾ।
ਅੱਛਾ, ਹਾਂ, ਤਾਰੇ ਦੱਸ ਦੀ
ਹਾਂ, ਫੋਨ ਨੰਬਰ ਦੱਸ ਦਿਓ ਮਾੜਾ ਜਿਹਾ, ਕੋਈ ਗੱਲ ਨਹੀਂ, ਚਲੋ ਵੀਡੀਓ ਚ ਲਾ ਦੂੰਗਾ ਮੈਂ।
ਫੋਨ ਕਰੇ।
ਬਾਈ ਦਾ ਨੰਬਰ ਨੋਟ ਨਹੀਂ ਕੀਤਾ ਹੋਇਆ ਬਾਈ ਨੇ ਜਿਹੜਾ ਲਾਉਣਾ ਵਾ। ਪਿੰਡ ਨੱਥੂ ਵਾਲਾ ਗਰਬੀ ਆ, ਜ਼ਿਲ੍ਹਾ ਮੋਗਾ ਵਾ, ਲੰਗਿਆਂ ਵਾਲੀ ਸੜਕ ਆ, ਮੱਝ ਮਾਰਦੀ ਬੜਕਾ, ਤੁਸੀਂ ਵੀ ਮਾਰ ਲਿਓ। ਧੰਨਵਾਦ।